ਉਹਦੇ ਖਿਲਾਫ ਕਿ ਅਸੀਂ ਪੱਕੀਆਂ ਨਹੀਂ ਹੋਣ ਦੇਣੀਆਂ। ਪਰ ਨਾਲ ਅਸੀਂ ਸਰਕਾਰ ਨੂੰ ਇਹ ਵੀ ਕਿਹਾ ਸੀ, ਜਦੋਂ ਅਸੀਂ ਕ੍ਰਿਸ਼ਨ ਕੁਮਾਰ ਨੂੰ ਮਿਲੇ ਆ ਚੰਡੀਗੜ੍ਹ, ਵੀ ਇਹਨਾਂ ਨਹਿਰਾਂ ਦੀ ਮੁਰੰਮਤ ਕੀਤੀ ਜਾਵੇ, ਪਰ ਇਹਨਾਂ ਨਹਿਰਾਂ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ। ਨਹਿਰਾਂ ਦਿਨੋਂ ਦਿਨ ਖੁਰ ਰਹੀਆਂ। ਜਾਣੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਯਾਦ ਰੱਖਿਓ, ਇਹ ਨਹਿਰਾਂ ਜਾਣਬੁੱਝ ਕੇ ਇਹ ਤੋੜਨਗੇ, ਜਾਣਬੁੱਝ ਕੇ ਤੋੜ ਕੇ ਤੇ ਮੁੜ ਕੇ ਇੱਥੇ ਲੋਕਾਂ ਦੇ ਵਿੱਚ ਇਹ ਗੱਲ ਪ੍ਰਚਲਿਤ ਕਰਨੀ ਵੀ ਆਹ ਲੋਕਾਂ ਨੇ ਉੱਠ ਕੇ ਰੌਲਾ ਪਾਇਆ ਸੀਗਾ, ਇਹਨਾਂ ਲੋਕਾਂ ਨੇ, ਇਹਨਾਂ ਬੰਦਿਆਂ ਨੇ ਨਹਿਰਾਂ ਪੱਕੀਆਂ ਨਹੀਂ ਹੋਣ ਦਿੱਤੀਆਂ, ਲਿਫਾਫਾ ਨਹੀਂ ਪੈਣ ਦਿੱਤਾ, ਜਿਹਦੇ ਕਰਕੇ ਨਹਿਰਾਂ ਟੁੱਟ ਗਈਆਂ। ਕਾਰਨ ਕੀ ਆ? ਕਾਰਨ ਬੜਾ ਸਾਫ਼ ਹੈ। ਆ ਜਾਂਦਾ ਸਾਡਾ 14-15 ਹਜ਼ਾਰ ਕਿਊਸਕ ਪਾਣੀ ਆ ਜਾਂਦਾ ਰਾਜਸਥਾਨ ਨੂੰ। ਹੜ੍ਹਾਂ ਵੇਲੇ ਕੌਣ ਮਰਿਆ? ਪੰਜਾਬ। ਘਰ ਕਿਹਦੇ ਰੁੜ੍ਹੇ? ਪੰਜਾਬ ਦੇ। ਫਸਲਾਂ ਕਿਹਦੀਆਂ ਬਰਬਾਦ ਹੋਈਆਂ? ਪੰਜਾਬੀਆਂ ਦੀਆਂ। ਤਬਾਹ ਕੌਣ ਹੋਇਆ? ਪੰਜਾਬ। ਅੱਜ ਆ 14, 14,500 ਕਿਊਸਕ ਪਾਣੀ ਜਿਹੜਾ ਲਿਜਾ ਰਹੇ ਨੇ, ਇਹਨਾਂ ਦੀ ਸਕੀਮ ਇਹੀ ਸੀ ਵੀ ਇਹਦੀ ਕਪੈਸਿਟੀ ਵਧਾ ਕੇ, ਇਹਨੂੰ ਪੱਕਾ ਕਰਕੇ 18,500 ਕਿਊਸਕ ਪਾਣੀ ਇਹ 'ਚ ਪਾ ਕੇ ਲਿਜਾਣਾ ਸੀ, ਜਿਹਦੇ ਕਰਕੇ ਲੜਾਈ ਅਸੀਂ ਲੜੀ ਸੀਗੀ। ਪਰ ਹੁਣ ਤੁਹਾਨੂੰ ਮੈਂ ਦੱਸਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨਹਿਰ ਕਦੇ ਵੀ ਟੁੱਟ ਕੇ ਸਾਰਾ ਫਰੀਦਕੋਟ ਮਾਰ ਸਕਦੀ ਹੈ। ਇੱਧਰੋਂ ਉਹ ਪਰਲੀ ਸਰਹੰਦ ਨਹਿਰ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਐ ਕੰਨੀਆਂ ਦੇ ਉੱਤੋਂ ਦੀ ਵਗਦੀ ਹੈ, ਉਹਦੀ ਮੁਰੰਮਤ ਨਹੀਂ ਕੀਤੀ ਗਈ। ਤੇ ਕੱਲ੍ਹ ਨੂੰ ਗੱਲ ਕਿੱਥੇ ਮੜ੍ਹਨੀ ਆ ਕੇ ਵੀ ਦੇਖੋ, ਇਹਨਾਂ ਨੇ ਪੱਕੀਆਂ ਨਹੀਂ ਹੋਣ ਦਿੱਤੀਆਂ, ਤਾਂ ਕਰਕੇ ਇਹ ਨਹਿਰਾਂ ਟੁੱਟ ਗਈਆਂ। ਬਹਾਨਾ ਕੀ ਹੈ? ਰਾਜਸਥਾਨ ਨੂੰ ਪਾਣੀ ਹੋਰ ਕਿਵੇਂ ਦੇਣਾ ਹੈ, ਇਹਦੀ ਸਮਰੱਥਾ ਵਧਾ ਕੇ। ਉਹ ਸਾਹਮਣੇ ਸਰਹੰਦ ਆ ਨਹਿਰ, ਉਹ ਕੰਨੀ ਦੇਖ ਲਓ, ਜਮਾਂ ਹੀ ਥੋੜ੍ਹੀ ਜਿਹੀ ਕੰਨੀ ਹੈ, ਕਿਨਾਰਾ ਜਮਾਂ ਹੀ ਥੋੜ੍ਹੀ ਜਿਹੀ ਬੰਨੀ ਹੈ ਨਹਿਰ ਦੀ। ਕਦੋਂ ਵੀ ਇਹ ਡੌਲਾ ਟੁੱਟ ਸਕਦਾ, ਕਦੋਂ ਵੀ ਇਹ ਫਰੀਦਕੋਟ ਨੂੰ ਨਹਿਰ ਹੈ ਜਿਹੜੀ ਸਾਰੀ ਇਹ ਦੱਬ ਸਕਦਾ, ਪਾਣੀ ਮਾਰ ਸਕਦਾ। ਇਹਦੇ ਲਈ ਤੁਹਾਨੂੰ ਉਹੀ ਅਪੀਲ ਕੀਤੀ ਸੀ ਵੀ ਉਧਰ ਜਿਹੜੀ ਰਾਜਸਥਾਨ ਨਹਿਰ ਉਹ ਟੁੱਟਣ ਕਿਨਾਰੇ ਆ, ਇਧਰ ਸਰਹੰਦ ਟੁੱਟਣ ਕਿਨਾਰੇ ਆ। ਮੁੜ ਕੇ ਗੱਲ ਉੱਥੇ ਜਾ ਕੇ ਮੜ੍ਹਨੀ ਹੈ, ਇੱਕ ਬਹਾਨਾ ਬਣਾ ਕੇ ਤੋੜ ਕੇ ਨਹਿਰ, ਦੁਬਾਰਾ ਨਹਿਰਾਂ ਨੂੰ ਪੱਕੀਆਂ ਕਰਕੇ ਕੰਕਰੀਟ ਪਾ ਕੇ, ਲਿਫਾਫਾ ਪਾ ਕੇ ਪਾਣੀ ਜ਼ਿਆਦਾ ਰਾਜਸਥਾਨ ਨੂੰ ਦੇਣਾ, ਪਾਣੀ ਦੀ ਹੋਰ ਲੁੱਟ ਪੰਜਾਬ ਦੇ ਦੀ ਹੋਣੀ ਹੈ। ਹਾਂਜੀ, ਤੁਸੀਂ ਮੇਰੇ ਪਿੱਛੇ ਮਗਰਲੇ ਪਾਸੇ ਆਹ ਪਾਣੀ ਦੇਖ ਰਹੇ ਹੋ, ਲਿਫਟ ਪੰਪ ਇਹਨੂੰ ਬੋਲਦੇ ਆ। ਇਹ ਲਿਫਟ ਪੰਪ ਜਿਹੜੇ ਲੱਗੇ ਹੋਏ ਨੇ, ਪਾਣੀ ਆ ਦਿਖਾਉਣਾ ਤੁਹਾਨੂੰ, ਇਹ ਪਾਣੀ ਆਈਂ ਸਾਰੀ ਨਹਿਰ ਦੇ ਉੱਤੇ ਲਿਫਟ ਪੰਪ ਹੈ। ਆਹ ਦੇਖੋ, ਆਹ ਲਿਫਟ ਪੰਪ ਹੈ, ਪਾਣੀ ਚੱਕ ਕੇ ਜਿਹੜਾ ਸੁੱਟਿਆ ਜਾ ਰਿਹਾ ਵਿੱਚ। ਇਸ ਤਰ੍ਹਾਂ ਇੱਧਰ ਵੀ ਆਹ ਲਿਫਟ ਪੰਪ ਆ, ਆਹ ਦੇਖੋ ਲੱਗਿਆ ਹੋਇਆ। ਇਹਨਾਂ 'ਚ ਪਾਣੀ ਨਹਿਰ ਦੇ ਵਿੱਚੋਂ ਚੱਕ ਕੇ ਸੁੱਟਿਆ ਜਾ ਰਿਹਾ ਇਹ ਪਾਣੀ। ਇਹ ਲਿਫਟ ਪੰਪ ਨੇ ਜਿਹੜੇ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਪਿਛਲੇ 30-35 ਸਾਲ ਤੋਂ ਲੱਗੇ ਹੋਏ ਨੇ। ਸਰਹੰਦ ਨਹਿਰ ਦੇ ਉੱਤੇ ਲੋਕ ਪਾਣੀ ਇੱਥੋਂ ਚੱਕ ਕੇ ਆ ਸਾਰਾ ਪਾਣੀ ਸ਼ਹਿਰ ਵੀ ਵਰਤਦਾ, ਇਹ ਸਾਰਾ ਪਾਣੀ ਆ ਜਿਹੜਾ ਲੋਕ ਖੇਤਾਂ 'ਚ ਵੀ ਵਰਤਦੇ। ਫਰੀਦਕੋਟ ਸ਼ਹਿਰ 'ਚ ਵੀ ਪਾਣੀ ਵਰਤਿਆ ਜਾਂਦਾ ਤੇ ਜ਼ਮੀਨਾਂ ਨੂੰ ਵੀ ਇਹ ਚਾਰੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਵਰਤਿਆ ਜਾਂਦਾ।
ਹੁਣ ਸਰਕਾਰ ਨੇ, ਕ੍ਰਿਸ਼ਨ ਕੁਮਾਰ ਨੇ ਜਿਹੜਾ, ਉਹਨੇ ਇੱਕ ਚਿੱਠੀ ਜਾਰੀ ਕੀਤੀ ਹੈ। ਕਹਿੰਦਾ ਜੀ ਇਹ ਜਿਹੜੇ ਲਿਫਟ ਪੰਪ ਲੱਗੇ ਹੋਏ ਨੇ, ਪੱਖੇ ਲੱਗੇ ਹੋਏ ਨੇ, ਪਾਣੀ ਚੱਕ ਕੇ ਸਿੱਟਦੇ ਆ ਸਰਹੰਦ ਨਹਿਰ ਦੇ ਉੱਤੇ, ਇਹ ਗੈਰ ਕਾਨੂੰਨੀ ਹੈ, ਇਹਨਾਂ ਨੂੰ ਪੱਟਿਆ ਜਾਵੇ। ਪਿਛਲੇ 30 ਸਾਲ ਤੋਂ ਪੰਜਾਬ ਦਾ ਪਾਣੀ ਲੋਕ ਵਰਤ ਰਹੇ ਆ ਸਰਹੰਦ ਨਹਿਰ ਦੇ ਵਿੱਚੋਂ, ਕਹਿੰਦੇ ਇਹ ਗੈਰ ਕਾਨੂੰਨੀ ਹੈ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਇਹਨੂੰ ਅਸੀਂ ਪੱਟਾਂਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਸਤੌਜ ਵਾਲੇ ਮਹਾਰਾਜ ਨੂੰ, ਗਪੌੜ ਸੰਖ ਨੂੰ, ਕਿ ਭਾਈ ਸਾਹਿਬ, ਮਾਨ ਸਾਹਿਬ, ਤੁਸੀਂ ਇਹ ਡਰਾਮਾ ਰਚਿਆ, ਤੁਸੀਂ ਟੇਲਾਂ ਤੇ ਪਾਣੀ ਪਹੁੰਚਾਤਾ। ਕਿਹੜੀਆਂ ਟੇਲਾਂ ਤੇ ਪਾਣੀ ਪਹੁੰਚ ਗਿਆ ਜੀ? ਤੁਸੀਂ ਇਹ ਕਿਹਾ ਕਿ ਅਸੀਂ 40 ਸਾਲ ਦੇ ਵਿੱਚ ਪਾਣੀ ਉੱਥੇ ਪਹੁੰਚਾ ਜਿੱਥੇ ਪਹਿਲਾਂ ਕਿਤੇ ਗਿਆ ਨਹੀਂ ਸੀ। ਤੇ ਇੱਕ ਪਾਸੇ ਤੁਸੀਂ ਆਹ ਕਾਨੂੰਨ ਦਾ ਹਵਾਲਾ ਦੇ ਕੇ ਵੀ ਇਹ ਗੈਰ ਕਾਨੂੰਨੀ ਆ, ਲਿਫਟ ਪੰਪ ਲੋਕਾਂ ਦੇ ਪੱਟ ਰਹੇ ਹੋ। ਤੁਹਾਨੂੰ ਮੈਂ ਦੂਜੇ ਪਾਸੇ ਅੱਜ ਦਿਖਾ ਦਿੰਦਾ। ਆਹ ਨਾਲ ਹੀ ਮੇਰੇ ਇੰਦਰਾ ਗਾਂਧੀ ਨਹਿਰ ਵਗਦੀ ਆ, ਜਿਹੜੀ ਰਾਜਸਥਾਨ ਨੂੰ ਜਾਂਦੀ ਆ। ਇਸ ਸਮੇਂ 14, 14,500, 15,000 ਕਿਊਸਕ ਪਾਣੀ ਲੈ ਕੇ ਜਾ ਰਹੀ ਆ। ਮੈਂ ਪੁੱਛਣਾ ਚਾਹੁੰਦਾ ਇਹਨਾਂ ਕਾਨੂੰਨਬਾਜ਼ਾਂ ਤੋਂ ਕਿ ਮੈਨੂੰ ਇਹ ਦੱਸੋ ਵੀ ਇਹ ਕਿਹੜੇ ਕਾਨੂੰਨ ਤਹਿਤ ਸਾਡਾ ਪਾਣੀ ਜਾ ਰਿਹਾ ਜੀ? ਦੁਨੀਆ ਦਾ ਅੰਤਰਰਾਸ਼ਟਰੀ ਕਾਨੂੰਨ ਆ, ਰਾਈਪੇਰੀਅਨ ਸਿਧਾਂਤ ਹੈ, ਉਹਦੇ ਮੁਤਾਬਕ ਇਸ ਪਾਣੀ ਦੇ ਉੱਤੇ ਰਾਜਸਥਾਨ ਦਾ ਕੋਈ ਹੱਕ ਨਹੀਂ। ਪਰ ਲਗਾਤਾਰ ਸਾਡਾ ਪਾਣੀ ਲੁੱਟ ਕੇ ਰਾਜਸਥਾਨ ਨੂੰ ਕਿੰਨਾ ਮਣਾਂ ਮੂੰਹੀਂ ਪਾਣੀ ਜਾ ਰਿਹਾ, ਦਿੱਲੀ ਨੂੰ ਜਾ ਰਿਹਾ। ਇਹ ਕਿਹੜੇ ਕਾਨੂੰਨ 'ਚ ਆ ਗਿਆ ਜੀ? ਸਾਡਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ ਹੈ, ਅਸੀਂ ਮੋਟਰਾਂ ਨਾਲ ਖਿੱਚ ਰਹੇ ਹਾਂ ਪਾਣੀ, ਧਰਤੀ ਬੰਜਰ ਹੋਣ ਵੱਲ ਵਧ ਰਹੀ ਹੈ। ਸਾਡਾ ਆ ਜਾਂਦਾ, ਆ ਜਾਂਦਾ ਪੰਜਾਬ ਦੀਆਂ ਹਿੱਕ ਚੀਰ ਕੇ ਆ ਜਾਂਦਾ ਪੰਜਾਬ ਦਾ ਜਿਹੜਾ ਨੀਰ, ਪੰਜਾਬ ਦਾ ਜਿਹੜਾ ਮੈਂ ਕਹਿੰਦਾ ਲਹੂ ਆ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ, ਸਾਡੇ ਭਵਿੱਖ ਦਾ ਆ ਜਾਂਦਾ। ਤੇ ਹੁਣ ਜਦੋਂ ਹੜ੍ਹ ਆਏ ਸੀ, ਉਦੋਂ ਇਹ ਨਹਿਰ ਬੰਦ ਸੀ, ਉਦੋਂ ਨਹੀਂ ਝੱਲਿਆ ਇਹਨਾਂ ਨੇ ਪਾਣੀ। ਹੜ੍ਹ ਨਾਲ ਹੜ੍ਹਾਂ ਨੂੰ ਮਾਰਨਾ, ਹੜ੍ਹਾਂ ਨੂੰ ਮਰਨ ਵੇਲੇ ਪੰਜਾਬ ਹੈ, ਵਰਤਣ ਵੇਲੇ ਇਹ ਆ। ਸੋ ਪੰਜਾਬ ਦੇ ਲੋਕੋ, ਅੱਜ ਫਿਰੋਜ਼ਪੁਰ ਦੇ ਵਿੱਚ ਵੱਡਾ ਇਕੱਠ ਸੀਗਾ, ਇਹ ਲਿਫਟ ਪੰਪ ਬੰਦ ਕਰਾਉਣ ਲੱਗੇ ਆ। ਇਹਨਾਂ ਨੂੰ ਇਹੀ ਪੁੱਛਣਾ ਵੱਡੇ ਕਾਨੂੰਨ ਘਾੜਿਆਂ ਨੂੰ, ਕ੍ਰਿਸ਼ਨ ਕੁਮਾਰ ਵਰਗਿਆਂ ਨੂੰ, ਜੋ ਬੈਠੇ ਉੱਥੇ ਅਫਸਰ ਇਹਨਾਂ ਦੇ ਵੱਡੇ ਵੱਡੇ, ਜੋ ਇਹ ਇੱਥੋਂ ਹਦਾਇਤਾਂ ਕਰ ਦਿੰਦੇ ਆ। ਇਹਨਾਂ ਦੇ ਆਪਣੇ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨੂੰ ਪੁੱਛਿਆ ਬੰਦਿਆਂ ਨੇ ਵੀ ਤੁਸੀਂ ਜੀ ਆਹ ਕਾਨੂੰਨ ਲਿਫਟ ਪੰਪ ਬੰਦ ਕਰਾ ਰਹੇ ਆ, ਤਾਂ ਖੁੱਡੀਆਂ ਸਾਹਿਬ ਕਹਿੰਦੇ ਮੇਰੇ ਤਾਂ ਧਿਆਨ 'ਚ ਹੀ ਨਹੀਂ। ਜਿਹੜੇ ਅਫਸਰ ਆਪ ਹੀ ਇਹ ਆਪਦੇ ਹੀ ਰੂਲ ਲਾਗੂ ਕਰੀ ਜਾਂਦੇ ਆ, ਆਪਦੇ ਕਾਨੂੰਨ ਲਾਗੂ ਕਰੀ ਜਾਂਦੇ ਆ। ਜਿਹੜੇ ਦਿੱਲੀ ਬੈਠੇ ਨੇ, ਕੋਈ ਦਿੱਲੀ ਦੇ ਹੱਥ ਠੋਕੇ ਬਣ ਕੇ, ਦਿੱਲੀ ਦੇ ਦਲਾਲ ਬਣ ਕੇ ਜਿਹੜੇ ਬੈਠੇ ਨੇ, ਉਹ ਉਹਨਾਂ ਲਈ ਪੰਜਾਬ ਲਈ ਕੋਈ ਉਹਨਾਂ ਦੀ ਹਮਦਰਦੀ ਨਹੀਂ, ਕੋਈ ਪੰਜਾਬ ਦੇ ਨਸਲਾਂ ਨਾਲ, ਫਸਲਾਂ ਨਾਲ, ਭਵਿੱਖ ਨਾਲ, ਪੰਜਾਬੀਅਤ ਨਾਲ, ਪੰਜਾਬ ਦੀ ਹੋਂਦ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਖਤਮ ਕਰਨਾ ਚਾਹੁੰਦੇ ਆ ਪੰਜਾਬੀਅਤ। ਤੁਹਾਨੂੰ ਵਾਰ-ਵਾਰ ਪਿੱਟਦੇ ਆ। ਜਿਹੜੇ ਕਹਿੰਦੇ ਸੀ ਲੈ ਇੰਨਾ ਪਾਣੀ ਫਿਰਦਾ ਹੜ੍ਹਾਂ ਦਾ, ਲੱਖੇ ਨੂੰ ਕਹਿ ਆਪਣੇ ਘਰੇ ਲੈ ਜਿਓ ਪਾਣੀ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਦਾ, ਉਹ ਪਾਣੀ ਸਾਡਾ ਨੁਕਸਾਨ ਕਰਕੇ ਟੱਪ ਗਿਆ। ਸਾਨੂੰ ਉਸ ਪਾਣੀ ਦਾ ਰੱਤੀ ਭਰ ਵੀ ਫਾਇਦਾ ਹੋਇਆ? ਸਾਡਾ 1 ਇੰਚ ਪਾਣੀ ਤਾਹਾਂ ਆਇਆ? ਸਾਡਾ ਫਸਲਾਂ ਦਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ ਉਹਦੇ ਨਾਲ?
ਉਹ ਇਸ ਗੱਲ ਨੂੰ ਸਮਝੋ। ਹੁਣ ਜੇ ਐਡੀ ਵੱਡੀ ਮਾਰ ਸਾਨੂੰ ਉਹ ਪਾਣੀ ਨੇ ਮਾਰੀ ਆ, ਤਾਂ ਸਾਡਾ ਹੱਕ ਬਣਦਾ ਸੀ ਇਸ ਗੱਲ ਦੇ ਉੱਤੇ ਲੜੀਏ ਕਿ ਆਹ ਪਾਣੀ ਅਸੀਂ ਮੋੜ ਕੇ ਪੰਜਾਬ ਨੂੰ ਲਿਆਉਣਾ ਹੈ, ਇਹ ਪਾਣੀ ਸਾਡਾ ਹੈ। ਜਾਂ ਦੱਸੋ ਕਿਹੜੇ ਕਾਨੂੰਨ ਤਹਿਤ ਕਾਵੇਰੀ ਨਦੀ ਦਾ ਰੌਲਾ ਪਿਆ ਤਾਮਿਲਨਾਡੂ ਤੇ ਕਰਨਾਟਕਾ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਸਟੇਟ ਰਾਈਪੇਰੀਅਨ ਸਟੇਟ ਨਹੀਂ ਸੀ, ਦੂਜੇ ਸੂਬੇ ਨੇ ਇੱਕ ਬੂੰਦ ਪਾਣੀ ਨਹੀਂ ਦਿੱਤਾ। ਭਾਰਤ ਦੇ ਪਾਣੀਆਂ ਦੀ ਵੰਡ, ਭਾਰਤ ਪਾਕਿਸਤਾਨ ਦੇ ਪਾਣੀਆਂ ਦੀ ਵੰਡ, ਭਾਰਤ ਚੀਨ ਦੇ ਪਾਣੀਆਂ ਦੀ ਵੰਡ, ਰਾਈਪੇਰੀਅਨ ਸਿਧਾਂਤਾਂ ਮੁਤਾਬਕ ਦੁਨੀਆ ਦੇ ਪਾਣੀ ਦੀ ਵੰਡ, ਜੇ ਉਹਨਾਂ ਸਿਧਾਂਤਾਂ ਦੇ ਕਾਨੂੰਨਾਂ ਮੁਤਾਬਕ ਹੁੰਦੀ, ਉਹ ਪੰਜਾਬ ਦੇ ਪਾਣੀ ਦੀ ਆਹ ਲੁੱਟ ਫਿਰ ਕਿਹੜੇ ਕਾਨੂੰਨ ਤਹਿਤ ਕਰਾ ਰਹੇ ਹੋ ਤੁਸੀਂ? ਇੱਥੇ ਕਹਿੰਦੇ ਕਾਨੂੰਨ ਆ, ਲਿਫਟ ਪੰਪ ਬੰਦ ਕਰਨੇ ਆ। ਸੋ ਅੱਜ ਚੇਤਾਵਨੀ ਦੇ ਕੇ ਆਇਆ ਸਰਕਾਰ ਨੂੰ ਫਿਰੋਜ਼ਪੁਰ, ਲੋਕੋ ਤੁਹਾਨੂੰ ਵੀ ਲੜਨ ਲਈ, ਇਹ ਲੜਾਈ ਬਹੁਤ ਵੱਡੀ ਆ, ਮੇਰੀ ਗੱਲ ਯਾਦ ਰੱਖਿਓ। ਆਉਣ ਵਾਲੀ ਦੁਨੀਆ ਦੀ ਜੰਗ, ਮੈਂ ਵਾਰ-ਵਾਰ ਕਹਿਣਾ, ਪਾਣੀ ਦੇ ਭੋਜਨ ਪਿੱਛੇ ਹੋਣੀ ਹੈ ਤੇ ਸਭ ਤੋਂ ਜ਼ਰਖੇਜ਼ ਧਰਤੀ ਆ ਅਨਾਜ ਪੈਦਾ ਕਰਨ ਲਈ ਤੇ ਪਾਣੀ ਲਈ। ਸਾਡੇ ਕੋਲ ਬਹੁਤ ਪਾਣੀ ਹੈ ਤੇ ਸਾਨੂੰ ਆਹ ਪਾਣੀ ਮਿਲ ਜੇ, ਸਾਨੂੰ ਕੀ ਲੋੜ ਆ ਵਾ ਕਿੱਲੇ ਕਿੱਲੇ ਦੇ, ਦੋ ਦੋ ਕਿੱਲਿਆਂ ਦੇ ਮੋਟਰਾਂ ਲਾ ਕੇ ਹੇਠੋਂ ਪਾਣੀ ਅਸੀਂ ਖਤਮ ਕਰ ਰਹੇ ਹਾਂ। ਆਹ ਟੇਲਾਂ ਦੇ ਪਾਣੀ ਪਹੁੰਚਾਤਾ, ਕੀ ਸਵਾਹ ਪਾਣੀ ਪਹੁੰਚਾਤਾ, ਲਾ ਲਾ ਥੱਲੇ ਇਹਨਾਂ ਨੇ ਮੋਘਿਆਂ 'ਚ ਇੱਟਾਂ ਪੁਰਾਣਿਆਂ 'ਚ ਉੱਚੇ ਚੱਕ ਤੇ ਗਾਹਾਂ ਕਹਿੰਦੇ ਜੀ ਪਾਣੀ ਪਹੁੰਚਾਤਾ। ਚਲੋ ਮੈਨੂੰ ਕ੍ਰਿਸ਼ਨ ਕੁਮਾਰ ਕੋਲ ਅਸੀਂ ਮਿਲਣ ਗਏ, ਕਹਿੰਦਾ ਡੈਮ 'ਚ ਬਹੁਤ ਪਾਣੀ ਹੈ। ਮੈਂ ਕਿਹਾ ਜੀ ਚਲੋ ਮੈਂ ਚੱਲਦਾ, ਪੰਜਾਬ ਸਾਰਾ ਮੈਂ ਘੁੰਮਿਆ, ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਦਿਖਾਓ ਕਿਹੜੀ ਨਹਿਰ 'ਚ, ਕਿਹੜੀ ਕੱਸੀ, ਕਿਹੜੇ ਸੂਏ 'ਚ, ਕਿਹੜੇ ਮੋਘੇ ਤੇ ਪਾਣੀ ਪੂਰਾ ਹੁੰਦਾ। ਸੋ ਇਹ ਕਿਸੇ ਵੀ ਤਰੀਕੇ ਨਾਲ ਲੁੱਟ ਕੇ ਪਾਣੀ ਪੰਜਾਬ ਦਾ, ਆਹ ਹੁਣ ਲਿਫਟ ਪੰਪ ਬੰਦ ਕਰਾ ਕੇ ਇਹਨੂੰ ਪੱਕੀ ਕਰਨ ਦਾ ਕੋਈ ਨਾ ਕੋਈ ਬਹਾਨਾ ਘੜਨਗੇ। ਇਹਨੂੰ ਤੋੜ ਕੇ ਨਾ, ਸਾਰੇ ਤੁਹਾਨੂੰ ਦਿਖਾ ਚੁੱਕੇ ਹਾਂ ਅਸੀਂ ਵੀ ਕਿਨਾਰੇ ਇਹ ਭੁਰ ਚੁੱਕਿਆ, ਪਰਲੀਆਂ ਖੁਰ ਚੁੱਕੀਆਂ ਨੇ, ਤੋੜ ਕੇ ਫਿਰ ਬਹਾਨਾ ਇਹ ਮੜਨਗੇ ਵੀ ਆਹ ਬੰਦੇ ਸੀ, ਇਹਨਾਂ ਨੇ ਨਹਿਰਾਂ ਪੱਕੀਆਂ ਨਹੀਂ ਹੋਣ ਦਿੱਤੀਆਂ। ਲੋਕ ਸਾਨੂੰ ਹੀ ਗਾਲਾਂ ਕੱਢਣਗੇ ਵੀ ਹਾਂ, ਆਹ ਦੇਖੋ ਜੀ, ਇਹ ਨਹਿਰਾਂ ਨਹੀਂ ਪੱਕੀਆਂ ਹੋਣ ਦਿੰਦੇ ਸੀਗੇ। ਕਾਰਨ ਜਿਵੇਂ ਪਹਿਲਾਂ ਮੈਂ ਲੋਕਾਂ ਨੂੰ ਪਿੱਟ ਕੇ ਆਇਆ ਪਿਛਲੇ ਸਾਲ ਵੀ ਉਹ ਨਾ ਲਿਫਾਫਾ ਪੈਣ ਦੇਗੇ, ਨਾ ਲਿਫਾਫਾ ਪੈਣ ਦੇਗੇ ਮੁਕਤਸਰ ਜ਼ਿਲ੍ਹੇ ਦੇ ਵਿੱਚ, ਲੋਕ ਮੰਨੇ ਨਹੀਂ, ਸਾਡੇ ਸੇਮ ਆ ਜੀ, ਸਾਡਾ ਮਰ ਜੂਗਾ ਜੀ। ਹੁਣ ਉੱਥੇ ਉਸੇ ਏਰੀਏ 'ਚ ਜਦੋਂ ਲਿਫਾਫਾ ਪੈ ਗਿਆ, ਪਾਣੀ ਥੱਲੇ ਚਲੇ ਗਏ। ਇਹੀ ਕੁਛ ਇਹ ਕਰਨਗੇ। ਸੋ ਸਮਝੋ ਇਹਨਾਂ ਦੀ ਸਕੀਮ, ਸਾਜ਼ਿਸ਼ ਕਿੱਡੀ ਗੰਦੀ ਸਾਜ਼ਿਸ਼ ਦੇ ਨਾਲ ਤੇ ਕਿੱਡੀ ਡੂੰਘੀ ਚਾਲ ਦੇ ਨਾਲ ਸਾਨੂੰ ਮਾਰ ਰਹੇ ਆ। ਸੋ ਆਓ ਯਾਰ, ਸਾਡੀ ਵੱਡੀ ਲੜਾਈ ਪਾਣੀਆਂ ਦੀ ਹੈ। ਜੇ ਪਾਣੀ ਨਾ ਬਚੇ, ਧਰਤੀ ਬੰਜਰ ਹੋ ਗਈ, ਤਾਂ ਫਿਰ ਸਾਡੇ ਪੱਲੇ ਕੁਛ ਨਹੀਂ ਰਹਿਣਾ। ਆਓ, ਮਸਲਾ ਸਾਡੀਆਂ ਨਸਲਾਂ ਫਸਲਾਂ, ਸਾਡੀ ਕੌਮ ਦਾ ਮਸਲਾ ਮੇਰਾ ਵੀਰ। ਇਹ ਲਿਫਟ ਪੰਪ ਨਹੀਂ ਬੰਦ ਹੋਣ ਦੇਣੇ ਕਿਸੇ ਵੀ ਤਰੀਕੇ, ਤੇ ਆਹ ਪਾਣੀ ਮੋੜ ਕੇ ਅਸੀਂ ਕਿਸੇ ਵੀ ਤਰੀਕੇ ਇਹ ਪੰਜਾਬ ਦੀ ਜ਼ਮੀਨ ਤੇ ਲੈ ਕੇ ਆਉਣਾ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਨਾ ਰਾਜਸਥਾਨੀਆਂ ਦੇ, ਨਾ ਹਰਿਆਣੇ ਦੇ, ਨਾ ਕਿਸੇ ਹੋਰ ਦੇ। ਦੇਣਾ ਰਾਜਸਥਾਨ ਨੂੰ ਪਾਣੀ ਲਿਆ ਕੇ ਦਿਓ ਘਾਘਰਾ ਦੇ ਵਿੱਚੋਂ, ਲਿਆ ਕੇ ਦਿਓ ਜਮਨਾ ਦੇ ਵਿੱਚੋਂ, ਸ਼ਾਰਦਾ ਦੇ ਵਿੱਚੋਂ ਦੇ ਦਿਓ, ਸਾਨੂੰ ਕੀ ਹੈ? ਪੰਜਾਬ ਕੋਲੇ ਕਿੱਥੇ ਪਾਣੀ ਹੈ? ਪੰਜਾਬ ਨੂੰ ਕਿਉਂ ਮਾਰ ਰਹੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।